ਤੁਸੀਂ ਦੇਖ ਰਹੇ ਹੋ VANDE BHARAT LIVE TV NEWS। ਤੁਹਾਨੂੰ ਸਾਰਿਆਂ ਨੂੰ ਵੰਦੇ ਭਾਰਤ ਲਾਈਵ ਟੀਵੀ ਨਿਊਜ਼ ਵੱਲੋਂ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਜਯੰਤੀ ਦੇ ਸ਼ੁਭ ਅਵਸਰ ਤੇ ਤੁਹਾਨੂੰ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਠੀਕ ਹੈ, ਬਸ। ਅੱਜ ਦਾਦਰਾ ਜੀ ਨਾਲ ਖਾਸ ਗੱਲਬਾਤ ਕਰਦੇ ਹਾਂ।
ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ। ਜੈ ਗੁਰਦੇਵ, ਜੈ ਗੁਰਦੇਵ। ਧੰਨ ਧੰਨ ਸਤਿਗੁਰੂ ਜਗਤ ਗੁਰੂ ਸਾਹਿਬੇ ਕਮਾਲ ਜਗਤ ਗੁਰੂ ਗੁਰੂਆਂ ਦੇ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਗੁਰਪੁਰਬ ਤੁਹਾਨੂੰ ਹੰਸਰਾਜ ਦਾਦਾ ਵੱਲੋਂ ਤੇ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰੇ, ਲੰਮੀਆਂ ਲੰਮੀਆਂ ਸਾਰਿਆਂ ਨੇ ਉਮਰਾਂ ਕਰਨੀ, ਪਰਮਾਤਮਾ ਸੁੱਖ ਸ਼ਾਂਤੀ ਬਣੇ ਰੱਖੇ। ਸੋ ਜੈ ਗੁਰਦੇਵ, ਧੰਨ ਗੁਰਦੇਵ।
ਸਾਰੀਆਂ ਸੰਗਤਾਂ ਵੱਲੋਂ, ਸ਼੍ਰੀ ਰਵਿਦਾਸ ਵੈਲਫੇਅਰ ਸੁਸਾਇਟੀ ਸਮੂਹ ਸੰਗਤਾਂ ਵੱਲੋਂ ਪੂਰੇ ਵਿਸ਼ਵ ਨੂੰ ਲੱਖ ਲੱਖ ਵਧਾਈਆਂ ਹੋਣ ਜੀ। ਜੈ ਗੁਰਦੇਵ, ਧੰਨ ਗੁਰਦੇਵ। ਜੋ ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਅੱਜ ਦੇ ਸ਼ੁਭ ਜਨਮ ਦਿਹਾੜੇ ਦੀਆਂ ਵੈਲਫੇਅਰ ਸੁਸਾਇਟੀ ਵੱਲੋਂ ਅਤੇ ਸਾਰੀ ਸੰਗਤ ਵੱਲੋਂ ਆਏ ਹੋਏ ਮਹਿਮਾਨਾਂ ਦੀਆਂ ਔਰ ਇਕੱਠੇ ਹੋਏ ਜਿੰਨੇ ਵੀ ਸਾਡੇ ਵਿਚਾਰਧੀਨ ਨੁਮਾਇੰਦੇ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। 14ਵੀਂ ਦਾ ਚੰਨ ਤਾਂ ਅਸੀਂ ਰੋਜ਼ ਦੇਖਦੇ ਹਾਂ ਚੜ੍ਹਦਾ ਆ, ਮਗਰ ਜਿਹੜਾ ਅੱਜ ਚੰਨ ਚੜ੍ਹਿਆ ਹੈ, ਜਿਹਦਾ ਅਸੀਂ ਅੱਜ ਜਨਮ ਦਿਨ ਮਨਾ ਰਹੇ ਹਾਂ, ਇਹ ਬਾਰ-ਬਾਰ ਸਾਲ ਬਾਅਦ ਆਉਂਦਾ ਹੈ। ਸਾਰਿਆਂ ਵੀਰਾਂ ਨੂੰ, ਸਾਰੀ ਸੰਗਤ ਨੂੰ ਇਹੀ ਬੇਨਤੀ ਹੈ ਕਿ ਰਲ ਮਿਲ ਕੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਜਿੰਨਾ ਹੋ ਸਕੇ ਆਪਾਂ ਇਹ 'ਚ ਹਿੱਸਾ ਲਈਏ ਔਰ ਇਹਨੂੰ।
ਸਤਿਗੁਰੂ ਰਵਿਦਾਸ ਮਹਾਰਾਜ ਦੇ ਸ਼੍ਰੀ ਨਗਰ ਕੀਰਤਨ ਅੱਜ ਸਜਾਇਆ ਜਾ ਰਿਹਾ ਹੈ, ਉਸ ਦੀਆਂ ਸਵਰ
ਜੋ ਬੋਲੇ ਸੋ ਨਿਰਭੈ। ਸਤਿਗੁਰੂ ਰਵਿਦਾਸ ਸ਼ਕਤੀ, ਸਤਿਗੁਰੂ ਰਵਿਦਾਸ ਸ਼ਕਤੀ। ਜੋ ਬੋਲੇ ਸੋ ਨਿਰਭੈ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦਾ 648ਵਾਂ ਗੁਰਪੁਰਬ ਦੇਸ਼ਾਂ ਵਿਦੇਸ਼ਾਂ ਦੀਆਂ ਸੰਗਤਾਂ ਬੜੀਆਂ ਹੁੰਮ ਹੁਮਾ ਕੇ ਸ਼ਰਧਾ ਭਾਵਨਾ ਦੇ ਨਾਲ ਜੋ ਮਨਾਉਂਦੀਆਂ ਹੋਈਆਂ, ਭੰਗੜੇ ਪਾਉਂਦੀਆਂ ਹੋਈਆਂ, ਸ਼ਬਦਾਂ ਦਾ ਉਚਾਰਨ ਕਰਦੀਆਂ ਹੋਈਆਂ ਅੱਜ ਗੜਾ ਵਿਖੇ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ ਬੜੀ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ, ਜਿਸ ਦੀ ਵਜੋਂ ਅੱਜ ਸਾਰੀ ਨਗਰ ਨਿਵਾਸੀਆਂ ਨੂੰ ਬਹੁਤ ਲੰਗਰਾਂ ਦਾ ਸਾਰੀਆਂ ਕਮੇਟੀਆਂ ਵੱਲੋਂ ਸਹਿਯੋਗ ਦਿੱਤਾ ਗਿਆ। ਅਸੀਂ ਸਾਰਿਆਂ ਦੇ ਧੰਨਵਾਦੀ ਹਾਂ ਔਰ ਮੈਂ ਗੁਰੂ ਰਵਿਦਾਸ ਟਾਈਗਰ ਫੋਰਸ ਯੂਨਿਟ ਗੜਾ ਜਲੰਧਰ ਵੱਲੋਂ ਆਪਣੀ ਸਾਰੀ ਪੂਰੀ ਟੀਮ ਵੱਲੋਂ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਗੁਰੂ ਰਵਿਦਾਸ ਜਯੰਤੀ ਦਾ ਜਿਹੜਾ ਸ਼ੋਭਾ ਯਾਤਰਾ ਹੈ, ਉਹ ਜਲੰਧਰ ਗੜਾ ਦੇ ਵਿੱਚ ਕੱਢੀ ਜਾ ਰਹੀ ਹੈ। ਅਸੀਂ ਪਾਲੀ ਜਲੰਧਰੀ ਨਾਲ ਖਾਸ ਗੱਲਬਾਤ ਕਰਦੇ ਹਾਂ। ਹਾਂਜੀ।
ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ। ਸੋ ਦਾਸ ਪਾਲ ਜਲੰਧਰੀ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਸਦਕਾ ਪੌਲ ਜਲੰਧਰੀ ਵੀਕੇ ਰਿਕਾਰਡਸ ਮਿਊਜ਼ਿਕ ਕੰਪਨੀ ਦੀ ਤਰਫੋਂ ਇਸ ਵਾਰ ਤਿੰਨ ਸ਼ਬਦ ਰਿਲੀਜ਼ ਕੀਤੇ ਗਏ ਨੇ ਜੀ, ਜਿਹਦੇ ਵਿੱਚ ਦੋ ਸਾਡੇ ਸਿੰਗਰ ਕੇ ਰਮਨ ਜੀ ਦੇ ਦੁਆਰਾ ਗਾਏ ਹੋਏ ਨੇ, ਇੱਕ ਮੇਰੇ ਸਤਿਗੁਰ ਤੇ ਦੂਜਾ ਸ਼ਬਦ ਸਤਿਗੁਰੂ ਪ੍ਰੀਤਮ ਪਿਆਰਾ। ਤੀਸਰਾ ਸ਼ਬਦ ਜੋ ਕਿ ਮੈਂ ਖੁਦ ਆਪਣੀ ਆਵਾਜ਼ ਦੇ ਵਿੱਚ ਇੱਕ ਧਾਰਨਾ ਵਾਲਾ ਸ਼ਬਦ ਕੀਤਾ ਹੈ ਜੀ। ਸੋ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਸਦਕਾ ਇਸ ਵਾਰ ਪਾਲ ਜਲੰਧਰੀ ਵੀਕੇ ਰਿਕਾਰਡਸ ਕੰਪਨੀ ਦੀ ਤਰਫੋਂ 3 ਸ਼ਬਦ ਕਰਾਏ ਗਏ ਨੇ। ਸੋ ਗੁਰੂ ਰਵਿਦਾਸ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਅਗਲੀ ਵਾਰ ਹੋਰ ਅਸੀਂ ਸ਼ਬਦ ਕਰਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਮਹਾਰਾਜ ਦੀ ਕਿਰਪਾ ਨਾਲ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ 648ਵੇਂ ਪ੍ਰਕਾਸ਼ ਪੁਰਬ ਦੇ ਸੰਬੰਧ ਦੇ ਵਿੱਚ ਆਪ ਸਭ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ ਜੀ। ਤੋ Doctor BR Ambedkar World Wide Free Study Centre Group Dubai ਦੀ ਤਰਫੋਂ ਤੇ ਭਗਵਾਨ ਵਾਲਮੀਕ ਬ੍ਰਹਮ ਗਿਆਨ ਜਾਗਰਤੀ ਇੰਟਰਨੈਸ਼ਨਲ ਸੰਸਥਾ ਦੁਬਈ ਦੀ ਤਰਫੋਂ ਸਾਰੀ ਸੰਗਤ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ 648ਵੇਂ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਗੁਰਦੇਵ, ਧੰਨ ਗੁਰਦੇਵ ਜੀ।
ਸਮਾਈਲ ਦੰਦਾਂ ਨੂੰ ਕੱਢ ਕੇ। ਓਏ ਕਾਰਤਿਕ ਕਿੱਧਰ ਗਿਆ? ਕਾਰਤਿਕ ਜੀ। ਸੋ ਅੱਜ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ 648ਵਾਂ ਪ੍ਰਕਾਸ਼ ਪੁਰਬ ਮਨਾਉਣ ਦੇ ਸਬੰਧ ਵਿੱਚ ਗੜਾ ਜਲੰਧਰ ਦੀ ਤਰਫੋਂ ਵਿਸ਼ਾਲ ਨਗਰ ਕੀਰਤਨ ਕੱਢਿਆ ਜਾ ਰਿਹਾ ਹੈ, ਜਿਸ ਦੀਆਂ ਆਪ ਲਾਈਵ ਤਸਵੀਰਾਂ ਆਪ ਜੀ ਨਾਲ ਸਾਂਝੇ ਕਰ ਰਹੇ ਹਾਂ ਪਾਲ ਜਲੰਧਰੀ ਪੰਜਾਬ ਤੋਂ ਦੁਬਈ ਚੈਨਲ ਦੇ ਜ਼ਰੀਏ।
ਆਏ ਇੱਥੇ ਖੜੇ ਹੋਵੋ, ਇੱਥੇ ਖੜੇ ਖੜੇ ਕਰਾ ਲੈ।
ਜਦੋਂ ਦੁਨੀਆ ਨੇ ਮੈਥੋਂ ਅੱਖ ਫੇਰ।
ਕਦੇ ਝੁਕਣਾ ਨਹੀਂ, ਕਦੇ ਰੁਕਣਾ ਨਹੀਂ।